ਸਵਾਲ ਉਠਾਉਣਾ ਬਣਦਾ ਹੈ ਕਿ ਇੱਕ ਇਤਿਹਾਸਕਾਰ ਦੀ ਪਛਾਣ ਕੀ ਹੁੰਦੀ ਹੈ? ਇਹਦੇ ਲਈ ਅਸੀਂ ਕੁਝ ਨੁਕਤੇ ਪੇਸ਼ ਕਰਦੇ ਹਾਂ। ਪਹਿਲਾ ਨੁਕਤਾ ਇਹ ਕਿ ਉਹ ਕਦੇ ਵੀ ਕੋਈ ਸ਼ਰਧਾਲੂ ਨਹੀਂ ਹੁੰਦਾ। ਦੂਜਾ ਨੁਕਤਾ ਇਹ ਕਿ ਉਹ ਕਦੇ ਵੀ ਕਿਸੇ ਬਾਹਰੀ ਦਬਾਅ ਜਾਂ ਡਰ ਦੇ ਵਿੱਚ ਨਹੀਂ ਲਿਖਦਾ। ਤੀਜਾ ਨੁਕਤਾ ਇਹ ਕਿ ਉਹ ਕਦੇ ਵੀ ਆਪਣੇ ਨਿੱਜੀ ਸੁਆਰਥਾਂ ਨੂੰ ਮੁੱਖ ਰੱਖਦੇ ਹੋਏ ਨਹੀਂ ਲਿਖਦਾ। ਚੌਥਾ ਨੁਕਤਾ ਇਹ ਕਿ ਉਹ ਕਦੇ ਵੀ ਕੋਈ ਕਵੀ ਜਾਂ ਗਲਪਕਾਰ ਨਹੀਂ ਹੁੰਦਾ, ਕਿਉਂਕਿ ਇਤਿਹਾਸਕ ਘਟਨਾਵਾਂ ਨੂੰ ਦਿਲਚਸਪ ਬਣਾਉਣ ਦੇ ਲਈ ਅਲੰਕਾਰਾਂ ਦੀ ਜਾਂ ਮਿਰਚ ਮਸਾਲਿਆਂ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਇਤਿਹਾਸਕ ਤੱਥ ਬੜੇ ਹੀ ਬੇਕਿਰਕ ਤੇ ਬੇਲਿਹਾਜ਼ ਹੁੰਦੇ ਨੇ। ਇਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ ਕਿ ਅਸੀਂ ਕਿਸੇ ਦੇ ਗਿੱਟੇ ਗੋਡੇ ਵੱਜਣਾ ਜਾਂ ਕਿਸੇ ਦੇ ਮਨ ਨੂੰ ਛੂਹਣਾ।